ਕਿ ਉਪਦੇਸ਼ ਦਾ ਕੋਈ ਵੀ ਪਹਿਲੂ ਜਿਹੜਾ ਹੈ ਉਹ ਜੀਵਨ ਨੂੰ ਬਦਲਦਾ ਹੈ, ਪਰ ਕਈ ਵਾਰ ਅੱਧੀ ਸੁਣੀ ਹੋਈ ਜਾਂ ਅੱਧਿਓਂ ਵੀ ਘੱਟ ਸੁਣੀ ਹੋਈ ਗੱਲ ਜਿਹੜੀ ਹੈ ਉਹ ਭੁਲੇਖਾ ਵੀ ਖੜਾ ਕਰ ਦਿੰਦੀ ਹੈ। ਜਿਵੇਂ ਕੋਈ ਵਕਤਾ ਗੱਲ ਕਰ ਰਿਹਾ ਹੋਵੇ, ਕਹਿੰਦੇ ਨੇ ਕਿਸੇ ਦਾਨੇ ਨੇ ਇਹ ਉਪਦੇਸ਼ ਦੇ ਰਿਹਾ ਸੀ ਕੋਈ ਕਾਜ਼ੀ ਕਿ ਜੇ ਤੁਸੀਂ ਅਮਲ ਨਹੀਂ ਕਰਦੇ ਤੇ ਨਮਾਜ਼ ਪੜ੍ਹਨ ਦਾ ਕੀ ਫਾਇਦਾ ਹੋਇਆ। ਉਹ ਜਿਹੜਾ ਬੰਦਾ ਮਸੀਤ ਵਿੱਚ ਐਂਟਰ ਹੋਇਆ, ਓਨੇ ਚਿਰ ਨੂੰ ਕਾਜ਼ੀ ਨੇ ਅੱਧੀ ਗੱਲ ਕਰ ਲਈ ਸੀ ਤੇ ਮਗਰਲੀ ਅੱਧੀ ਗੱਲ ਉਹਦੇ ਕੰਨਾਂ 'ਚ ਪਈ ਵੀ ਨਮਾਜ਼ ਪੜ੍ਹਨ ਦਾ ਕੀ ਫਾਇਦਾ। ਉਹਨੇ ਸਾਰੇ ਮੁਹੱਲੇ 'ਚ ਢੰਡੋਰਾ ਪਿੱਟਿਆ ਵੀ ਆਪਾਂ ਤਾਂ ਕਾਜ਼ੀ ਗਲਤ ਰੱਖਿਆ, ਕਾਜ਼ੀ ਦਾ ਫਰਜ਼ ਹੁੰਦਾ ਵੀ ਨਮਾਜ਼ ਪੜ੍ਹਾਉਣਾ, ਤੇ ਮੈਂ ਜਦੋਂ ਮਸੀਤ 'ਚ ਗਿਆ ਤੇ ਕਹਿਣ ਡਿਆ ਸੀ ਕਿ ਨਮਾਜ਼ ਪੜ੍ਹਨ ਦਾ ਕੀ ਫਾਇਦਾ। ਉਹ ਜਦੋਂ ਸੱਦਿਆ ਗਿਆ ਬਾਕੀ ਲੋਕ, ਉਹ ਕਹਿਣ ਲੱਗਿਆ ਵੀ ਇੱਥੇ ਇੰਨੇ ਬੰਦੇ ਬੈਠੇ ਸਨ, ਤੁਸੀਂ ਉਹਨਾਂ ਨੂੰ ਵੀ ਪੁੱਛੋ, ਕਿਉਂਕਿ ਮਸਲਾ ਜਦੋਂ ਧਰਮ ਰੰਗਤ ਲੈ ਜਾਏ ਤੇ ਬੜਾ ਔਖਾ ਹੋ ਜਾਂਦਾ ਹੈ ਭੀੜ ਨੂੰ ਸਮਝਾਉਣਾ, ਲੋਕਾਂ ਨੂੰ ਦੱਸਣਾ। ਉਹ ਜਿੰਨੇ ਬੈਠੇ ਸਨ ਉਹ ਕਹਿਣ ਲੱਗੇ ਵੀ ਇਸ ਤਰ੍ਹਾਂ ਤੇ ਨਹੀਂ ਕਿਹਾ, ਕਿਹਾ ਤੇ ਇਹ ਸੀ ਵੀ ਜੇ ਅਮਲ ਨਹੀਂ ਕਰਨਾ ਤੇ ਨਮਾਜ਼ ਦਾ ਕੀ ਫਾਇਦਾ, ਵੀ ਨਮਾਜ਼ ਫਾਇਦੇਮੰਦ ਹੈ ਅਮਲ ਕਰਕੇ। ਇਹ ਸੱਜਣ ਜਦੋਂ ਐਂਟਰ ਹੋਇਆ ਮਸੀਤ 'ਚ ਜਾਂ ਜਦੋਂ ਇਹ ਜਲਸੇ ਵਾਲੀ ਥਾਂ 'ਤੇ ਪਹੁੰਚਿਆ ਤੇ ਉਦੋਂ ਅੱਧੀ ਗੱਲ ਨਿਕਲ ਗਈ ਸੀ ਤੇ ਅੱਧੀ ਇਹਦੇ ਕੰਨੀ ਪਈ, ਇਹਨੇ ਮਸਲਾ ਖੜਾ ਕਰ ਲਿਆ। ਧਰਮ ਗ੍ਰੰਥਾਂ ਦੇ ਸੰਬੰਧ ਵਿੱਚ ਵੀ ਸੰਸਾਰ ਦੇ ਲੋਕ ਇਵੇਂ ਹੀ ਕਰਦੇ ਨੇ। ਤੁਸੀਂ ਧਰਮ ਗ੍ਰੰਥ ਦੇ ਸੰਬੰਧ ਵਿੱਚ ਦੋ ਇੱਕੇ ਧਰਮ ਨੂੰ ਮੰਨਣ ਵਾਲੇ ਦੋ ਵਿਅਕਤੀਆਂ ਨੂੰ ਬਹਿਸਦਿਆਂ ਵੇਖੋਗੇ, ਅੱਧੀ ਗੱਲ ਉਹਨੇ ਫੜੀ ਹੋਈ ਹੈ ਤੇ ਅੱਧੀ ਗੱਲ ਦੂਜੇ ਨੇ। ਉਹ ਆਪਣੀ ਅੱਧੀ ਗੱਲ ਤੇ ਅੜਿਆ ਹੋਇਆ ਤੇ ਦੂਜਾ ਆਪਣੀ ਅੱਧੀ ਗੱਲ ਤੇ ਅੜਿਆ ਹੋਇਆ, ਜਦੋਂ ਕਿ ਗੱਲ ਪੂਰੀ ਸਮਝਣ ਵਾਲੀ ਹੁੰਦੀ ਹੈ। ਸੋ ਮੇਰਾ ਇਹ ਕਹਿਣ ਦਾ ਭਾਵ ਹੈ ਕਿ ਜਿੰਨਾ ਚਿਰ ਅਸੀਂ ਬਾਣੀ ਦੇ ਅਭਿਆਸ ਨਾਲ ਨਹੀਂ ਜੁੜਦੇ, ਓਨਾ ਚਿਰ ਬਾਹਰ ਦੀਆਂ ਸੁਣੀਆਂ ਹੋਈਆਂ ਚੀਜ਼ਾਂ ਜਿਹੜੀਆਂ ਨੇ ਅੱਧੀਆਂ ਅਧੂਰੀਆਂ ਥੋੜ੍ਹੀਆਂ, ਉਹ ਕਈ ਵਾਰ ਸਾਡੇ ਅੰਦਰ ਕਨਫਿਊਜ਼ਨ ਕ੍ਰੀਏਟ ਕਰ ਦਿੰਦੀਆਂ ਨੇ ਤੇ ਅਸੀਂ ਭੁਲੇਖੇ ਵਿੱਚ ਪੈ ਜਾਂਦੇ ਹਾਂ। ਕਈ ਵਾਰ ਅਸੀਂ ਉਦਾਹਰਣ ਨੂੰ ਸਿਧਾਂਤ ਮੰਨ ਲੈਂਦੇ, ਇਹ ਵੀ ਫਰਕ ਹੈ ਕਿ ਇੱਕ ਉਦਾਹਰਣ ਹੈ, ਉਦਾਹਰਣ ਦੇ ਕੇ ਗੱਲ ਸਮਝਾਈ। ਹੁਣ ਅਗਲੀ ਗੱਲ ਤਾਂ ਸਮਝ ਆਉਣੀ ਹੈ ਜੇ ਤੁਸੀਂ ਉਦਾਹਰਣ ਨੂੰ ਸਮਝੋਗੇ, ਤੇ ਉਦਾਹਰਣ ਬੇਸ ਹੈ ਗੱਲ ਨੂੰ ਸਮਝਾਉਣ ਵਾਸਤੇ। ਪਰ ਕਈ ਵਾਰ ਅਸੀਂ ਉਦਾਹਰਣ ਨੂੰ ਹੀ ਸਭ ਕੁਝ ਮੰਨ ਲੈਂਦੇ, ਅਗਲੀ ਗੱਲ ਛੱਡ ਦਿੰਦੇ, ਇਸ ਤਰ੍ਹਾਂ ਵੀ ਹੋ ਜਾਂਦਾ। ਹੁਣ ਜਿਵੇਂ ਮੈਂ ਪੰਕਤੀ ਪੜ੍ਹਦਾ, ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪ੍ਰਵਾਨ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀ ਬਾਣ।
ਹੁਣ ਜੇ ਇਹਨਾਂ ਦੋ ਪੰਕਤੀਆਂ ਨੂੰ ਪੜ੍ਹ ਕੇ ਤੇ ਅੱਗੇ ਨਾ ਮਨੁੱਖ ਪੜ੍ਹੇ ਤੇ ਸਾਰੀ ਪੌੜੀ ਨੂੰ ਨਾ ਸਮਝੇ, ਤੇ ਉਹ ਇਸ ਗੱਲ ਦਾ ਇਹ ਅਰਥ ਕੱਢੇਗਾ ਵੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਵੀ ਤਿੰਨ ਦੇਵਤੇ ਸੰਸਾਰ ਚਲਾ ਰਹੇ ਨੇ। ਪਰ ਗੁਰੂ ਨਾਨਕ ਸਾਹਿਬ ਨੇ ਤਾਂ ਇਹ ਉਦਾਹਰਣ ਦੇ ਕੇ ਅੱਗੇ ਗੱਲ ਆਰੰਭ ਕੀਤੀ ਹੈ ਵੀ ਜਿਵ ਤਿਸ ਭਾਵੈ ਤਿਵੈ ਚਲਾਵੈ, ਜਿਵ ਹੋਵੈ ਫਰਮਾਨ ਉਹ ਵੇਖੈ ਉਹਨਾਂ ਨਦਰ ਨਾ ਆਵੈ, ਬਹੁਤਾ ਇਹ ਵਿਡਾਣ, ਆਦੇਸ ਤਿਸੈ ਆਦੇਸ, ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ। ਸਾਰੀ ਗੱਲ ਫਿਰ ਪੂਰੀ ਹੋਏਗੀ।